ਯੂਕੇ ਵਾਲੀਏ ਨੀ ਗੱਲ ਕਰੇ ਤੂੰ ਸਲੈਂਗ ਚ।
ਜਿੱਥੋਂ ਤੱਕ ਉਹਦੇ ਫੇਸ ਦਾ ਉਹ ਹੈ, ਥੋੜ੍ਹੀ ਜਿਹੀ ਕਮੀ ਜ਼ਰੂਰ ਹੈ, ਪਰ ਉਹਨਾਂ ਨੇ ਇੱਕ ਨਵੀਂ ਟਰਾਈ ਕੀਤੀ ਆਪਦੇ ਵੱਲੋਂ ਕਿ ਪਰ ਕਮਾਲ ਹੈ ਜਿਸ ਤਰੀਕੇ ਨਾਲ ਲੋਕਾਂ ਦਾ ਰਿਸਪੌਂਸ ਹੈ ਗਾਣੇ ਨੂੰ ਜਾਂ ਦੇਖ ਕੇ ਸਿੱਧੂ ਦੀ ਸ਼ਕਲ ਉਹ ਭਾਵੁਕ ਹੋ ਰਹੇ ਹੈ, ਹੋਣਾ ਬਣਦਾ ਵੀ।
ਹੂੰ। ਕੋਸ਼ਿਸ਼ ਕੀਤੀ ਹੈ। ਜੀ।
ਪਰ ਜਿਸ ਤਰੀਕੇ ਨਾਲ ਲੋਕਾਂ ਦਾ ਰਿਸਪੌਂਸ ਹੈ ਗਾਣੇ ਨੂੰ, ਲੋਕ ਭਾਵੁਕ ਹੋ ਰਹੇ ਨੇ, ਇੱਥੋਂ ਤੱਕ ਕਿ ਮੈਂ ਕਮੈਂਟ ਪੜ੍ਹੇ ਕਿ ਸਿੱਧੂ ਆ ਗਿਆ ਓਏ, ਸਿੱਧੂ ਆ ਗਿਆ ਓਏ।
ਹੂੰ, ਸਿੱਧੂ ਆ ਗਿਆ ਓਏ।
ਮਤਲਬ ਆਪਾਂ ਕਹਿ ਸਕਦੇ ਹਾਂ ਕਿ ਸਿੱਧੂ ਉਸ ਲੈਵਲ 'ਤੇ ਪਹੁੰਚ ਗਿਆ ਸੀ ਜਿੱਥੇ ਤੱਕ ਹਾਲੇ ਤੱਕ ਲੋਕ ਉਹਨੂੰ ਸੁਣਦੇ ਨੇ।
ਬਿਲਕੁਲ। ਫੋਰਚੂਨਰ ਗੱਡੀ ਜਿਹੜੀ ਉਹਦੇ ਕੋਲ ਸੀਗੀ, ਅੱਜ ਫੋਰਚੂਨਰ ਦੀ ਕਿੱਥੋਂ ਤੱਕ ਉਹ ਝੋਟਾ ਉਹਨੂੰ ਪ੍ਰਮੋਟ ਕਰ ਗਿਆ। ਉਨਾਹਠ ਗਿਆਰਾਂ ਟਰੈਕਟਰ ਨੂੰ ਲੋਕ ਛੱਡ ਗਏ ਸੀ ਯੂਥ ਉਹ।
ਉਹਨਾਂ ਸਾਰਿਆਂ ਨਾਲੋਂ ਵੱਡੀ ਐਗਜ਼ਾਮਪਲ ਹੀ ਉਹ, ਜਦੋਂ ਤੱਕ ਸਿੱਧੂ ਜਾਂਦਾ ਰਿਹਾ ਉਹਨੂੰ ਕਹਿੰਦੇ ਰਹੇ ਉਨਾਹਠ ਗਿਆਰਾਂ ਆ ਗਿਆ ਓਏ।
ਹੂੰ। ਉਨਾਹਠ ਗਿਆਰਾਂ।
ਭੁੱਲ ਜੇਗੀ ਕਾਰਾਂ ਨੂੰ ਨੀ ਕੱਢ ਨਾਟ ਗਿਆਰਾਂ ਨੂੰ ਨੀ।
ਉਹ ਕਿਸਮਤ ਦਾ ਧਣੀ ਸੀ, ਉਹ ਉਹ ਉਹਦੇ ਕੋਲ ਇੱਕ ਕਲਾ ਸੀਗੀ ਜਿਹੜੀ ਉਹ ਇੱਕ ਗਾਣੇ 'ਚ ਕਹਿੰਦਾ ਨਹੀਂ ਵੀ ਬਹੁਤੇ ਪੈਸਿਆਂ ਵਾਲੇ ਹਥਿਆਉਣਾ ਚਾਹੁੰਦੇ ਮੇਰੀ ਕਲਾ ਨੂੰ, ਹੈ ਨਾ, ਵੀ ਮੇਰੀ ਕਲਾ ਇੱਕ ਇਹੋ ਜਿਹੀ ਹੈ ਜਿਹੜੀ ਪੈਸੇ ਵਾਲੇ ਵੀ ਉਹਨੂੰ ਚਾਹੁੰਦੇ ਵੀ ਇਹ ਇਹਦੀ ਕਲਾ ਖਰੀਦ ਲਈਏ।
ਹੂੰ। ਜਗਪ੍ਰੀਤ, ਮੂਸੇਵਾਲੇ ਦਾ ਨਵਾਂ ਗੀਤ ਆਇਆ, ਤੁਸੀਂ ਸੁਣਿਆ?
ਬਿਲਕੁਲ ਹੈਗਾ ਤਾਂ ਖੈਰ ਵਾਇਰਲ Song ਹੀ ਆਉਂਦਾ ਪਹਿਲਾਂ ਇਹ ਵਾਇਰਲ ਹੋ ਮਤਲਬ ਸੁਣਿਆ ਹੋਇਆ ਇਹ ਗਾਣਾ ਪਹਿਲਾਂ ਵੀ, ਰੀਲਾਂ ਬਣੀਆਂ ਬਣੀਆਂ ਇਸ ਗਾਣੇ 'ਤੇ।
ਹੂੰ। ਬਿਲਕੁਲ।
ਪਰ ਜਿਹੜੇ ਇੱਕ ਏ ਆਈ ਦਾ ਜ਼ਿਕਰ ਹੋ ਰਿਹਾ ਵੀ ਏ ਆਈ ਨਵੀਂ ਟੈਕਨੋਲੋਜੀ ਦਾ ਯੂਜ਼ ਕਰਕੇ ਸਿੱਧੂ ਦਾ ਫੇਸ ਲਗਾਇਆ ਗਿਆ ਉਹਦੇ ਉੱਤੇ।
ਹੂੰ। ਕਹਿੰਦੇ ਉਹਨੇ ਭਾਵੁਕ ਕਰਤੇ ਸਾਰੇ ਜਿਹੜੇ ਫੈਨ ਸੀਗੇ, ਲੋਕ ਸੀਗੇ ਸਿੱਧੂ ਨੂੰ ਚਾਹਣ ਵਾਲੇ। ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ, ਕਮੈਂਟਾਂ ਦੇ ਵਿੱਚ ਵੀ ਲੋਕ ਭਾਵੁਕ ਹੋ ਰਹੇ ਆ, ਕਿਸੇ ਨਾਲ ਗੱਲ ਕਰਦੇ ਆ ਉਹਨੂੰ ਦੇਖ ਕੇ ਭਾਵੁਕ ਹੋ ਰਹੇ ਨੇ।
ਨਹੀਂ ਬਿਲਕੁਲ, ਦੇਖੋ ਜਿੱਥੋਂ ਤੱਕ ਉਹਦੇ ਫੇਸ ਦਾ ਉਹ ਹੈ, ਥੋੜ੍ਹੀ ਜਿਹੀ ਕਮੀ ਜ਼ਰੂਰ ਹੈ, ਪਰ ਉਹਨਾਂ ਨੇ ਇੱਕ ਨਵੀਂ ਟਰਾਈ ਕੀਤੀ ਆਪਦੇ ਵੱਲੋਂ ਕਿ ਕਿ ਏ ਆਈ ਦੇ ਜ਼ਰੀਏ ਅਸੀਂ ਕੁਛ ਨਾ ਕੁਛ ਨਵਾਂ ਲਿਆ ਸਕੀਏ ਜਾਂ ਸਿੱਧੂ ਨੂੰ ਹੀ ਰੂਬਰੂ ਕਰਾ ਸਕੀਏ ਲੋਕਾਂ ਦੇ।
ਹੂੰ। ਕੋਸ਼ਿਸ਼ ਕੀਤੀ ਹੈ। ਹੂੰ।
ਪਰ ਕਮਾਲ ਹੈ ਜਿਸ ਤਰੀਕੇ ਨਾਲ ਲੋਕਾਂ ਦਾ ਰਿਸਪੌਂਸ ਹੈ ਗਾਣੇ ਨੂੰ ਜਾਂ ਦੇਖ ਕੇ ਸਿੱਧੂ ਦੀ ਸ਼ਕਲ ਉਹ ਭਾਵੁਕ ਹੋ ਰਹੇ ਹੈ, ਹੋਣਾ ਬਣਦਾ ਵੀ।
ਦੇਖੋ, ਸਿੱਧੂ ਦਾ ਐਡਾ ਕੁ ਜ਼ਿਆਦਾ ਕਰੇਜ ਆ, ਟ੍ਰੈਂਡ ਆ ਨਾ, ਜਿਵੇਂ ਸਟੈਫ ਲੰਡਨ ਦਾ ਗੀਤ ਉਹ ਸਾਰਾ ਫਰੰਟ ਦੇਖੀਏ ਜਾਂ ਜਿੰਨਾ ਵੀ ਪੈਰਾ ਹੈਗਾ ਸਿੱਧੂ ਦੇ ਨੂੰ ਛੱਡ ਕੇ ਉਹ ਸਾਰਾ ਇੰਗਲਿਸ਼ ਦੇ ਵਿੱਚ ਆ, ਤੇ ਆਪਣੇ ਬਹੁਤ ਪੰਜਾਬੀ ਇਹੋ ਜਿਹੇ ਜਿਨ੍ਹਾਂ ਨੂੰ ਅੰਗਰੇਜ਼ੀ ਸਮਝ ਨਹੀਂ ਆਉਂਦੀਗੀ, ਪਰ ਫਿਰ ਵੀ ਜਿਹੜੇ ਵਿਊ ਨੇ ਉਹ ਪੰਜਾਬ ਦੇ ਜ਼ਿਆਦਾ ਨੇ, ਪੰਜਾਬ ਦੇ ਲੋਕਾਂ ਨੇ, ਪੰਜਾਬੀਆਂ ਨੇ ਜ਼ਿਆਦਾ ਸੁਣਿਆ ਕੀਤਾ।
ਬਿਲਕੁਲ ਬਿਲਕੁਲ ਸਮਝ ਨਹੀਂ ਨਹੀਂ ਆਉਂਦੀ। ਬਿਲਕੁਲ ਬਿਲਕੁਲ
ਉਹ ਕਾਹਦੇ ਪਿੱਛੇ? ਇੱਕ ਸਿੱਧੂ ਪਿੱਛੇ ਵੀ ਐਡਾ ਉਹਦਾ ਕਰੇਜ ਹੈਗਾ ਗਾ ਯਾਰ।
ਸਿੱਧੂ ਪਿੱਛੇ ਹਲੇ ਵੀ ਮੈਂ ਅੱਜ ਦੀ ਪਹਿਲਾਂ ਵੀ ਕਈ ਸ਼ੋਅ 'ਚ ਵੀ ਇਹ ਗੱਲ ਕਰ ਚੁੱਕਿਆ ਕਿ ਜੇ ਉਹ ਹਾਲੇ ਤੱਕ ਨਹੀਂ ਡੈੱਡ ਹੋਇਆ ਤਾਂ ਉਹ ਹੋ ਨਹੀਂ ਸਕਦਾ।
ਹੂੰ।
ਜਿਹੜੇ ਉਹਦੇ ਗਾਣੇ ਨੇ, ਜਿਵੇਂ ਚਮਕੀਲੇ ਦੇ ਗਾਣੇ ਹਾਲੇ ਤੱਕ ਲੋਕ ਸੁਣਦੇ ਨੇ, ਉਵੇਂ ਹੀ ਸਿੱਧੂ ਦੇ ਗਾਣੇ ਵੀ ਵੱਜਿਆ ਕਰਨਗੇ ਕਾਰਾਂ 'ਚ ਅਤੇ ਹਾਲੇ ਤਾਂ ਖੈਰ ਬਹੁਤ ਲੰਬਾ ਟਾਈਮ ਤਾਂ ਐਵੇਂ ਹੀ ਚੱਲੂਗਾ, ਇੱਕ ਇੱਕ ਗਾਣਾ, ਦੋ ਦੋ ਗਾਣੇ ਜਿਹੜੇ ਵੀ ਆਰਟਿਸਟਾਂ ਕੋਲ ਪਏ ਹੈ ਉਹ ਆਰਟਿਸਟ ਐਵੇਂ ਹੀ ਚਲਾਉਂਦੇ ਰਹਿਣਗੇ ਗਾਣੇ।
ਹੂੰ। ਜੀ। ਬਿਲਕੁਲ। ਹੂੰ ਜੀ ਜੀ
ਪਰ ਜਿਸ ਤਰੀਕੇ ਨਾਲ ਲੋਕਾਂ ਦਾ ਰਿਸਪੌਂਸ ਹੈ ਗਾਣੇ ਨੂੰ, ਲੋਕ ਭਾਵੁਕ ਹੋ ਰਹੇ ਨੇ, ਇੱਥੋਂ ਤੱਕ ਕਿ ਮੈਂ ਕਮੈਂਟ ਪੜ੍ਹੇ ਕਿ ਸਿੱਧੂ ਆ ਗਿਆ ਓਏ, ਸਿੱਧੂ ਆ ਗਿਆ ਓਏ, ਹੈ ਨਾ।
ਹੂੰ ਸਿੱਧੂ ਆ ਗਿਆ ਓਏ।
ਬੜੇ ਵਾਰੀ ਕਮੈਂਟਾਂ 'ਚ ਥੱਲੇ ਲੋਕ ਇਸ ਤਰੀਕੇ ਨਾਲ ਕਮੈਂਟ ਕਰ ਰਹੇ ਨੇ ਕਿ ਵਾਹ ਯਾਰ, ਚਲੋ
ਹੂੰ ਨਾਲੇ ਇੱਕ ਚੀਜ਼ ਜਿਵੇਂ ਤੁਸੀਂ ਸ਼ੁਰੂਆਤ 'ਚ ਕਿਹਾ ਵੀ ਇਹ ਪਹਿਲਾਂ ਸੁਣਿਆ ਹੋਇਆਗਾ, ਫਿਰ ਵੀ ਦੇਖੋ ਉਤਸੁਕਤਾ ਕਿੰਨੀ ਆ।
ਉਤਸੁਕਤਾ ਕਿ ਨਹੀਂ, ਬਿਲਕੁਲ ਵੀ ਸ਼ਾਇਦ ਕੁਛ ਕੋਈ ਸਿੱਧੂ ਦਾ ਨਵਾਂ ਟੱਪਾ ਜਾਂ ਨਵਾਂ ਇੱਕ ਕੋਈ ਵਰਡ ਹੀ ਸੁਣਨ ਨੂੰ ਮਿਲ ਜੇ ਵੀ ਹਾਂ ਯਾਰ ਇਹ ਚੀਜ਼ ਸਿੱਧੂ ਨੂੰ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਸਿੱਧੂ ਉਸ ਲੈਵਲ 'ਤੇ ਪਹੁੰਚ ਗਿਆ ਸੀ ਜਿੱਥੇ ਤੱਕ ਹਾਲੇ ਤੱਕ ਲੋਕ ਉਹਨੂੰ ਸੁਣਦੇ ਨੇ।
ਹੂੰ ਬਿਲਕੁਲ।
ਜੇ ਆਪਾਂ ਗੱਲ ਕਰੀਏ ਕਿ ਬਾਹਰਲੇ ਉਹਦੇ ਗਾਣੇ 'ਚ ਪਹਿਲਾਂ ਵੀ ਇਹ ਗੱਲ ਆਇਆ ਹੋਇਆ ਵੀ ਬਾਹਰਲੇ ਕਹਿੰਦਾ ਯੂ ਐਸ ਏ ਤੋਂ ਜੱਟ 'ਤੇ ਰੱਖਦੇ ਅੱਖ ਨਹੀਂ, ਉਹ ਇੱਕ ਟੱਪਾ ਹੈਗਾ, ਮੈਂ ਟੱਪਾ ਭੁੱਲ ਗਿਆ।
ਹੂੰ ਹੂੰ
ਪਰ ਕਿਆ ਉਹਦਾ ਕਰੇਜ਼ ਹੈ, ਕਿਆ ਕਿਸ ਤਰੀਕੇ ਨਾਲ ਉਹਨੇ ਆਪਦੀ ਕਰੇਜ਼ ਨੂੰ ਮੇਨਟੇਨ ਰੱਖਿਆ ਹੋਇਆ। ਇਹਦੇ ਤਾਰੀਫ ਦੇਖੋ ਘਰਦਿਆਂ ਦੀ ਵੀ ਕਰਨੀ ਪਏਗੀ ਉਹਦੀ, ਜਿਹੜੇ ਉਹਨਾਂ ਨੂੰ ਹਾਲੇ ਤੱਕ ਜ਼ਿੰਦਾ ਰੱਖੀ ਬੈਠੇ ਨੇ ਕਿ ਸਾਡਾ ਪੁੱਤ ਹੈ ਅਤੇ ਗਾਣਿਆਂ 'ਚੋਂ ਵੱਜਦਾ ਹੀ ਰਹੂਗਾ।
ਜੀ ਹੂੰ
ਅਤੇ ਉਹਨੇ ਛਾਇਆ ਬੜਾ ਕੁਛ ਕੀਤਾ ਵੀ। ਮੈਨੂੰ ਕਈ ਵਾਰੀ ਬਹੁਤ ਦੁੱਖ ਹੁੰਦਾ ਕਿ ਉਹ ਅੱਜ ਸਾਡੇ ਵਿੱਚ ਨਹੀਂ ਹੈ, ਪਰ ਕਿਤੇ ਨਾ ਕਿਤੇ ਇਹ ਹੈ ਵੀ ਯਾਰ ਹੋਣਾ ਜ਼ਰੂਰ ਚਾਹੀਦਾ ਸੀ।
ਅਸਲ 'ਚ ਨਾ ਜਿਹੜਾ ਜੱਗੀ ਉਹਦੇ ਵਿੱਚ ਜਿਹੜਾ ਡਾਊਨ ਟੂ ਅਰਥ ਤੇ ਇੱਕ ਆਮ ਇਨਸਾਨ ਦੀ ਤਰ੍ਹਾਂ ਰਹਿਣ ਦਾ ਜਿਹੜਾ ਉਹਦਾ ਤਰੀਕਾ ਸੀ ਨਾ, ਵਿਹਾਰ ਸੀ ਉਹਦਾ, ਉਹ ਬਹੁਤ ਸਾਨੂੰ ਭਾਉਂਦਾ ਗਾ। ਮੈਂ ਇੱਕ ਨਿੱਜੀ ਸਾਂਝਾ ਕਰਨਾ ਚਾਹਾਂਗਾ ਤਜਰਬਾ। ਮੈਂ ਹੁਣੇ ਪਿੱਛੇ ਜੇ ਇੱਕ ਵੱਡੇ ਆਰਟਿਸਟ ਦੇ ਗਿਆ ਸੀਗਾ, ਕੋਈ ਪ੍ਰੈਸ ਕਾਨਫਰੰਸ ਸੀਗੀ, ਤਾਂ ਉੱਥੇ ਗਿਆ ਤੇ ਉਹ ਆਰਟਿਸਟ ਆਇਆ, ਵੱਡਾ ਨਾਮ ਬਣ ਚੁੱਕਿਆ ਜਿਵੇਂ ਸਿੱਧੂ ਦਾ ਨਾਮ ਹੈਗਾ, ਉਹ ਉਸ ਤਰੀਕੇ ਨਾਲ ਲੋਕਾਂ ਨੂੰ ਮਿਲਿਆ ਨਹੀਂ। ਚਲੋ ਆਪਾਂ ਇੱਕ ਸਿਕਿਉਰਿਟੀ ਪਰਪਸ ਵੀ ਵੇਖ ਸਕਦੇ ਹਾਂ ਹਨਾ ਵੀ ਯਾਰ ਖਤਰਾ ਹੈਗਾ, ਕਿਉਂਕਿ ਜਿਵੇਂ ਸਿੱਧੂ ਨਾਲ ਹੋਇਆ ਹਰ ਕੋਈ ਡਰਦਾ ਵੀ ਮੇਰੇ ਨਾਲ ਨਾ ਹੋ ਜੇ।
ਬਿਲਕੁਲ।
ਪਰ ਕਿਸੇ ਹੱਦ ਤੱਕ ਯਾਰ ਇੱਕ ਉਹ ਵੀ ਹੁੰਦਾ ਗਾ, ਉੱਥੇ ਯਾਦ ਆਈ ਵੀ ਯਾਰ ਜੇ ਅੱਜ ਸਿੱਧੂ ਹੁੰਦਾ ਨਾ ਉਹਨੇ ਆਏ ਨਹੀਂ ਜਾਣਾ ਸੀਗਾ। ਇੱਥੋਂ ਤੱਕ ਕਿ ਉਹਨੇ ਫੋਟੋਆਂ ਤੱਕ ਨਹੀਂ ਕਿਸੇ ਨੇ ਕਰਾਈਆਂ, ਨਹੀਂ ਚਾਹਣ ਵਾਲੇ ਇੰਨੇ ਜ਼ਿਆਦਾ ਗਏ ਸੀ ਵੀ ਬੰਦਾ ਦੂਰੋਂ ਫੋਟੋ ਕਰਾ ਲੈਂਦਾ ਨਾ, ਕਿਸੇ ਨੂੰ ਮਿਲੇ ਨਹੀਂ। ਪਰ ਉਹ ਇਹੋ ਜਿਹਾ ਬੰਦਾ ਸੀ, ਉਹ ਡਰਿਆ ਨਹੀਂ, ਉਹਨੂੰ ਧਮਕੀਆਂ ਆਉਂਦੀਆਂ ਨੇ। ਦੇਖੋ ਮੌਤ ਆ ਗਈ, ਮਰ ਗਿਆ, ਮਾਰਤਾ, ਉਹ ਗੱਲ ਇੱਕ ਵੱਖਰਾ ਕੰਸੈਪਟ ਆ। ਪਰ ਇੱਕ ਚੀਜ਼ ਉਹਨੇ ਜਿਹੜੀ ਕਮਾਈ, ਉਹਦੀ ਦੌਲਤ ਤੋਂ ਵੀ ਵੱਧ ਜਿਹੜਾ ਉਹ ਕਮਾਈ ਕਰ ਗਿਆ, ਉਹ ਮੈਨੂੰ ਲੱਗਦਾ ਕੋਈ ਵੀ ਹੋਰ ਬੰਦਾ ਕਮਾ ਨਹੀਂ ਸਕਦਾ ਜਿਹੜੀ ਉਹ ਕਰ ਗਿਆ।
ਨਹੀਂ, ਬਿਲਕੁਲ ਕਮਾਈ ਕਰ ਵੀ ਨਹੀਂ ਸਕਦਾ। ਨਾਲੇ ਜਿਸ ਤਰੀਕੇ ਨਾਲ ਉਹ ਸਭ ਕੁਝ ਛੱਡ ਕੇ ਆਇਆ, ਜਿਹੜੇ ਅੱਜ ਦੇ ਸਿੰਗਰਸ ਨੇ ਆਪਾਂ ਮੰਨ ਲਈਏ ਸਭ ਕੋਲ ਬੁਲੇਟ ਪ੍ਰੂਫ ਗੱਡੀਆਂ, ਉਹਦੇ ਕੋਲੇ ਵੀ ਸੀਗੀ ਬੁਲੇਟ ਪ੍ਰੂਫ ਗੱਡੀਆਂ, ਸਿਕਿਉਰਿਟੀ ਉਹਦੇ ਕੋਲੇ ਵੀ ਸੀਗੀ, ਸਾਰਾ ਕੁਝ ਸੀਗਾ।
ਹੂੰ
ਪਰ ਉਹ ਕਈ ਵਾਰੀ ਸਿਕਿਉਰਿਟੀ ਨੂੰ ਛੱਡ ਕੇ ਵੀ ਕਹਿੰਦਾ ਸੀ ਯਾਰ ਨਹੀਂ ਅੱਜ
ਵੱਡੀ ਗੱਲ ਸੀ ਨਾ, ਜਦੋਂ ਕੋਈ ਰਸਤੇ 'ਚ ਕੋਈ ਹੱਥ ਚੱਕ ਦਿੰਦਾ ਸੀ, ਗੱਡੀ 'ਚੋਂ ਆਪ ਉਤਰ ਕੇ ਉਹਦੇ ਕੋਲ ਜਾਂਦਾ ਸੀ।
ਆਪ ਉਤਰ ਗਿਆ।
ਨਹੀਂ ਸਿੰਗਰ ਹੁੰਦੇ ਆ ਯਾਰ ਕੋਲੇ ਆਉਂਦੇ ਆ ਬੰਦੇ ਹਨਾ, ਉਹ ਆਪ ਕੋਲੇ ਜਾ ਕੇ ਯਾਰ ਆ ਜਾ ਫੋਟੋ ਕਰਾ ਕੇ, ਜੱਫੀ ਪਾ ਕੇ, ਯਾਰ ਉਹ ਬੰਦੇ ਦਾ ਐਡਾ ਨੇਚਰ ਡਾਊਨ ਸੀਗਾ।
ਬਿਲਕੁਲ। ਨਾਲੇ ਸਾਰਿਆਂ ਨਾਲੋਂ ਵੱਡੀ ਗੱਲ ਰਾਜਦੀਪ, ਅੱਜ ਦੀ ਜਿੱਥੇ ਆਪਾਂ ਗੱਲ ਕਰੀਏ ਵੀ ਲਗਜ਼ਰੀ ਲਾਈਫ ਸਿੰਗਰ ਜਾਂ ਕੋਈ ਵੀ ਆਰਟਿਸਟ ਪਸੰਦ ਕਰਦਾ ਵੀ ਇੱਕ ਇਕਾਂਤ ਹੈ ਨਾ, ਮੰਨ ਲਓ ਯੂ ਐਸ ਏ ਚਲਾ ਜਾਂਦਾ ਹੈ ਜਾਂ ਕਰਨ ਔਜਲਾ ਦੁਬਈ ਚਲਾ ਗਿਆ, ਤਾਂ ਉਹ ਉਸ ਉਹਨਾਂ ਵੇਲਿਆਂ 'ਚੋਂ ਕੈਨੇਡਾ ਛੱਡ ਕੇ ਵਾਪਸ ਆ ਗਿਆ, ਹਨਾ।
ਹੂੰ ਹੂੰ
ਉਹ ਕਹਿੰਦੇ ਨਾ ਵੀ ਨੀ ਮੈਂ ਬੰਬੇ ਬੰਬੇ ਵਾਲੇ ਮਿੱਠੇ, ਨੀ ਮੈਂ ਮੂਸੇ ਪਿੰਡ ਆਉਣ ਲਾਤੇ ਨੀ।
ਮੂਸੇ ਪਿੰਡ ਆਉਣ ਲਾਤੇ ਨਹੀਂ।
ਉਹ ਗੱਲ ਹੈ।
ਹੂੰ
ਦੇਖੋ ਅੱਜ ਕਿੱਥੋਂ ਆਰਟਿਸਟ ਚੱਲ ਕੇ ਉਹਨੇ ਮੂਸੇ ਆ ਕੇ ਸ਼ੂਟ ਕੀਤਾ ਗਾਣਾ ਉਹਦੀ ਹਵੇਲੀ 'ਚ, ਹਨਾ।
ਬਿਲਕੁਲ। ਹੂੰ
ਕਿੱਥੇ ਜਾਂਦੀ ਹੈ ਗੱਲ ਵੀ ਯਾਰ ਇਹ ਕੋਈ ਆਮ ਆਰਟਿਸਟ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਆਰਟਿਸਟ ਸੀਗਾ ਚਲੋ ਕੋਈ ਨਹੀਂ, ਹਨਾ।
ਹੂੰ
ਨਹੀਂ, ਉਹ ਲੋਕਾਂ ਦੇ ਦਿਲਾਂ 'ਚ ਵਸਦਾ ਸੀ ਤੇ ਦਿਲਾਂ 'ਚ ਵਸਦਾ ਰਹੂਗਾ।
ਸਭ ਤੋਂ ਵੱਡੀ ਗੱਲ, ਉਹ ਕਲਮ ਦਾ ਧਨੀ ਸੀ ਤੇ ਉਹ ਲਿਖਦਾ ਜੋ ਸੀ ਨਾ ਉਹ ਹੁੰਦਾ ਸੀਗਾ। ਪਤਾ ਨਹੀਂ ਪਰਮਾਤਮਾ ਦੀ ਉਹ ਤੇ ਕੀ ਕਿਰਪਾ ਸੀ, ਉਹਨੇ ਜਿੰਨਾ ਵੀ ਲਿਖਿਆ ਉਹੀ ਲਿਖਿਆ ਜਿਹੜਾ ਜਾਂ ਵਾਪਰਿਆ ਸੀਗਾ ਜਾਂ ਵਾਪਰਨਾ ਸੀ।
ਬਿਲਕੁਲ ਆਪਦੇ ਤੇ ਜਾਂ ਵਾਪਰਨਾ ਸੀ, ਵਾਪਰ ਗਿਆ,
ਹੁਣ ਦੇਖੋ ਜਾਂਦਾ ਜਾਂਦਾ ਲਾਸਟ ਰਾਈਡ ਨੂੰ ਲਿਖਣਾ, ਉਹ ਸਾਰੀ ਆਪਦੀ ਉਹ ਮੌਤ ਪਹਿਲਾਂ ਹੀ ਲਿਖ ਗਿਆ ਵੀ ਯਾਰ ਐਂ ਐਂ ਹੋਊਗਾ, ਉਵੇਂ ਉਵੇਂ ਹੋਇਆ ਸੀ।
ਉਵੇਂ ਉਵੇਂ ਹੋਇਆ।
ਉਹ ਚੀਜ਼ਾਂ ਨੂੰ ਬਾਅਦ ਚ ਇਮੈਜਿਨ ਕੀਤਾ ਅਸੀਂ ਵੀ ਖੁਦ ਆਪ ਵੀ ਜਦੋਂ ਉਹਨੂੰ ਸੁਣਿਆ ਯਾਰ ਉਹ ਟੱਪਿਆਂ ਨੂੰ, ਪੁਰਾਣੀਆਂ ਗੱਲਾਂ ਨੂੰ, ਹਨਾ, ਤਾਂ ਉਹ ਚੀਜ਼ਾਂ ਇਮੈਜੀਨੇਸ਼ਨ ਕੋਈ ਹੋਰ ਕਰ ਹੀ ਨਹੀਂ ਸਕਦਾ। ਹੋਰ ਤਾਂ ਲਿਖਣਾ ਤਾਂ ਬਹੁਤ ਦੂਰ ਦੀ ਗੱਲ ਆ, ਮੈਨੂੰ ਲੱਗਦਾ ਕੋਈ ਉਸ ਲੈਵਲ ਤੱਕ ਸੋਚ ਵੀ ਨਹੀਂ ਸਕਦਾ।
ਬਿਲਕੁਲ। ਉਹ ਜਿਹੜੇ ਜਿਵੇਂ ਉਹ ਆਪਾਂ ਕਹਿ ਦਿੰਦੇ ਹਾਂ ਵੀ ਗੁੱਚੀ ਵਾਲਾ ਸੱਪ
ਹੂੰ
ਗੋਲੀ ਵਾਂਗੂ ਛਪਿਆ ਮਿੱਤਰਾਂ ਦੀ ਕਾਰ ਤੇ, ਹਨਾ।
ਹੂੰ
ਉਹ ਵਾਕਈ ਉਵੇਂ ਹੀ ਜਿਵੇਂ ਆਪਾਂ ਦੇਖਿਆ ਜਾਵੇ ਤਾਂ ਉਹ ਲਾਈਨ ਵਾਈਜ਼ ਗੋਲੀਆਂ ਜਦੋਂ ਆਪਾਂ ਵੇਖਦੇ ਹਾਂ ਉਹਦੀ ਕਾਰ ਤੇ।
ਤੁਹਾਨੂੰ ਯਾਦ ਹੋਣਾ ਆਪਾਂ ਪਿਛਲੇ ਸ਼ੋਅ 'ਚ ਗੱਲ ਕੀਤੀ ਸੀ ਵੀ ਸਿੱਧੂ ਤਾਂ ਇਹੋ ਜਿਹਾ ਸੀਗਾ ਵੀ ਉਹ ਮਿੱਟੀ ਨੂੰ ਸੋਨਾ ਬਣਾ ਦਿੰਦਾ ਸੀਗਾ।
ਬਿਲਕੁਲ ਉਹਦੇ ਕੋਲ
ਕਿੰਨੇ ਕਲਾਕਾਰਾਂ ਨੂੰ ਉਹ ਪ੍ਰਮੋਟ ਕਰ ਗਏ ਜਿਹੜੇ ਪੁਰਾਣੇ ਜਿਹੜੇ ਲੋਕ ਸੁਣਨੋਂ ਹਟ ਗਏ ਸੀ ਜਾਂ ਕਹਿ ਦਈਏ ਲੋਪ ਹੋ ਗਏ ਸੀ।
ਬਿਲਕੁਲ
ਉਹ ਦੇਖੋ ਉਹ ਵੀ ਛੱਡ ਦੋ, ਗੱਡੀ ਫੋਰਚੂਨਰ ਗੱਡੀ ਜਿਹੜੀ ਉਹਦੇ ਕੋਲ ਸੀਗੀ, ਅੱਜ ਫੋਰਚੂਨਰ ਦੀ ਕਿੱਥੋਂ ਤੱਕ ਉਹ ਝੋਟਾ ਉਹਨੂੰ ਪ੍ਰਮੋਟ ਕਰ ਗਿਆ। ਉਨਾਹਠ ਗਿਆਰਾਂ ਟਰੈਕਟਰ ਨੂੰ ਲੋਕ ਛੱਡ ਗਏ ਸੀ ਯੂਥ।
ਉਹਨਾਂ ਸਾਰਿਆਂ ਨਾਲੋਂ ਵੱਡੀ ਐਗਜ਼ਾਮਪਲ ਹੀ ਉਹ, ਜਦੋਂ ਤੱਕ ਸਿੱਧੂ ਜਾਂਦਾ ਰਿਹਾ ਉਹਨੂੰ ਕਹਿੰਦੇ ਰਹੇ ਉਹ ਉਨਾਹਠ ਗਿਆਰਾਂ ਆ ਗਿਆ ਹੋਏ, ਪਰ ਤੁਸੀਂ ਇਹ ਦੇਖੋ ਅੱਜ ਉਨਾਹਠ ਗਿਆਰਾਂ ਕੰਪਨੀ ਉਹਨੇ ਦੁਬਾਰਾ ਸਟੈਂਡ ਕਰਤੇ ਆਪਦੇ ਪੈਰਾਂ ਤੇ ਕਰਤੇ।
ਹੂੰ ਉਨਾਹਠ ਗਿਆਰਾਂ ਆ ਗਿਆ, ਸਟੈਂਡ ਕਰਤੀ। ਲੋਕ ਭਾਲ ਭਾਲ ਕੇ ਲਿਆਉਣ ਲੱਗ ਗਏ ਪੁਰਾਣੇ ਧਰਾਣੇ, ਮਹਿੰਗੇ ਸਸਤੇ, ਅਗਲਾ ਕਹਿੰਦਾ ਜਿੱਥੋਂ ਮਿਲਦਾ ਲਿਆ ਕੇ ਤਿਆਰ ਕਰਾਉਣਾ।
ਬਿਲਕੁਲ ਬਿਲਕੁਲ ਨਾ ਹਾਂ ਉਨਾਹਠ ਗਿਆਰਾਂ ਉਹਦੇ ਵਾਂਗੂ ਤਿਆਰ ਕਰਾਉਣਾ, ਹਨਾ।
ਹੂੰ
ਇਹ ਦੇਖੋ ਇਹ ਹਰ ਇੱਕ ਬੰਦਾ ਨਹੀਂ ਕਰ ਸਕਦਾ। ਉਹ ਕਿਸਮਤ ਦਾ ਧਣੀ ਸੀ, ਉਹ ਉਹ ਉਹਦੇ ਕੋਲ ਇੱਕ ਕਲਾ ਸੀਗੀ ਜਿਹੜੀ ਉਹ ਇੱਕ ਗਾਣੇ 'ਚ ਕਹਿੰਦਾ ਨਹੀਂ ਵੀ ਬਹੁਤੇ ਪੈਸਿਆਂ ਵਾਲੇ ਹਥਿਆਉਣਾ ਚਾਹੁੰਦੇ ਮੇਰੀ ਕਲਾ ਨੂੰ, ਹਨਾ, ਵੀ ਮੇਰੀ ਕਲਾ ਇੱਕ ਇਹੋ ਜਿਹੀ ਹੈ ਜਿਹੜੀ ਪੈਸੇ ਵਾਲੇ ਵੀ ਉਹਨੂੰ ਚਾਹੁੰਦੇ ਵੀ ਇਹ ਇਹਦੀ ਕਲਾ ਖਰੀਦ ਲਈਏ, ਪਰ ਉਹ ਹੋਇਆ ਨਹੀਂ।
ਹੂੰ ਜੀ ਬਿਲਕੁਲ।
ਉਹ ਆਪਦਾ ਹੀ ਚੱਲਦਾ ਰਿਹਾ ਇਕੱਲਾ ਤੇ ਇਕੱਲਾ ਹੀ ਇਸ ਦੁਨੀਆ ਤੋਂ ਚਲਾ ਗਿਆ, ਕੋਈ ਵੀ ਨਹੀਂ ਸੀ।
ਹੂੰ
ਦੇਖੋ ਤੁਸੀਂ ਜੇ ਆਪਾਂ ਉਸ ਇੰਸੀਡੈਂਟ ਨੂੰ ਵੇਖੀਏ ਤਾਂ ਇਕੱਲਾ ਹੀ ਸੀ ਉਹ, ਜਿਹੜੇ ਆਪਾਂ ਕਹਿ ਦਿੰਦੇ ਹਾਂ ਨਾਲ ਯਾਰ ਦੋਸਤ ਸੀਗੇ।
ਇੱਕ ਜੱਟ ਦੀ ਕਹਿੰਦੇ ਅਣਖ ਵੀ ਸੀ। ਤੁਸੀਂ ਇੱਕ ਚੀਜ਼ ਦੇਖੋ, ਕਹਿੰਦੇ ਜਦੋਂ ਜਿੰਨਾ ਚਿਰ ਜਿਉਇਆ ਉਹ ਵੀ ਅਣਖ ਦੇ ਨਾਲ ਜਿਉਇਆ, ਜੇ ਮਰਿਆ ਉਹ ਵੀ ਅਣਖ ਦੇ ਨਾਲ।
ਬਿਲਕੁਲ ਬਿਲਕੁਲ
ਗੋਲੀਆਂ ਨਾਲ ਛੱਲੀ ਕੀਤਾ ਪਿਆ ਸੀ ਪਰ ਧੌਣ ਨਹੀਂ ਡਿੱਗੀ।
ਨਹੀਂ, ਬਿਲਕੁਲ। ਦੇਖੋ ਮੈਂ ਖੈਰ ਇਸ ਇਸ ਗੱਲ 'ਤੇ ਤਾਂ ਮੈਂ ਕੋਈ ਕਮੈਂਟ ਜਾਂ ਕੋਈ ਵੀ ਉਹ ਨਹੀਂ ਕਰਨਾ ਚਾਹੂੰਗਾ, ਕਿਉਂਕਿ ਜਿਸ ਤਰੀਕੇ ਨਾਲ ਉਹ ਗਿਆ,
ਕਿਉਂਕਿ ਬਲਕੌਰ ਸਿੰਘ ਦਾ ਵੀ ਬਿਆਨ ਆ, ਉਹ ਕਹਿੰਦਾ ਵੀ ਮੇਰਾ ਪੁੱਤ ਫਕਰ ਨਾਲ ਗਿਆ, ਮੈਨੂੰ ਚੱਲ ਇਸ ਚੀਜ਼ ਦਾ ਹੈਗਾ ਕਿ ਉਹ ਧੌਣ ਉੱਚੀ ਕਰਕੇ ਗਿਆ।
ਨਹੀਂ, ਜਿਸ ਤਰੀਕੇ ਨਾਲ ਮੈਨੂੰ ਇਹਨਾਂ ਗੱਲਾਂ 'ਚ ਨਹੀਂ ਕੋਈ ਵਜਨ ਲੱਗਦਾ ਰਾਜਦੀਪ, ਕਿਉਂਕਿ ਜੇ ਉਹ ਥੋੜ੍ਹਾ ਟਾਈਮ ਹੋਰ ਕੱਟ ਜਾਂਦਾ ਆਪਣੇ ਵਿੱਚ, ਥੋੜ੍ਹਾ ਟਾਈਮ ਕਿਉਂ, ਮੈਂ ਤਾਂ ਚਾਹੁੰਦਾ ਚਾਹੁੰਦਾ ਸੀ ਕਿ ਬੜਾ ਟਾਈਮ ਕੱਟੇ, ਤਾਂ ਆਪਣੇ ਪੰਜਾਬ ਨੂੰ, ਆਪਣੇ ਆਪਣੇ ਵਿਰਸੇ ਨੂੰ ਜਾਂ ਆਪਣੇ ਆਪਣੇ ਸਟੇਟ ਨੂੰ ਕਿੰਨਾ ਕੁਛ ਦੇ ਕੇ ਜਾਂਦਾ ਉਹ।
ਹੂੰ ਬਿਲਕੁਲ।
As a artist, as a as a human being. ਇੱਥੇ ਫਿਲਮ ਸਿਟੀ ਪਲਾਨ ਕਰ ਰਿਹਾ ਸੀ ਉਹ, ਲੋਕਾਂ ਨੂੰ ਜੌਬਸ ਮਿਲਦੀਆਂ ਉਹਦੇ 'ਚ, ਲੋਕ ਲੋਕੀ ਭੱਜਦੇ ਨਾ।
ਹੂੰ ਕਮਾਈ ਵੀ ਕਹਿੰਦੇ ਜਿਹੜੀ ਉਹਦੀ ਆਉਂਦੀ ਸੀ ਉਹ ਵੀ ਇੰਡੀਆ ਦੇ ਵਿੱਚ ਆਉਂਦੀ ਸੀ, ਨਹੀਂ ਅਕਸਰ ਹੁੰਦਾ ਅਗਲਾ ਬਾਹਰ ਆਪਦੇ ਅਕਾਊਂਟ ਲਾ ਲੈਂਦਾ ਗਾ ਵੀ ਯਾਰ ਟੈਕਸ ਤੋਂ ਬਚਾ ਲਾਂਗੇ, ਉਹ ਚੀਜ਼ਾਂ ਕਰ ਲਾਂਗੇ ਨਾ।
ਬਿਲਕੁਲ
ਸੋ ਕਰਦਾ ਸੀ, ਉਹਦੀ ਸੋਚ ਸੀਗੀ ਕਿ ਯਾਰ ਮੇਰਾ ਪੰਜਾਬ ਡਿਵੈਲਪ ਹੋਵੇ। ਜਦੋਂ ਕੋਠੀ ਪਾਈ, ਆਪਾਂ ਪਹਿਲਾਂ ਵੀ ਇੱਕ ਦੋ ਵਾਰ ਜ਼ਿਕਰ ਕੀਤਾ ਵੀ ਉਹਨੇ ਸਮਾਨ ਵੀ ਬਾਹਰੋਂ ਨਹੀਂ ਲੈਂਦਾ, ਕਿਤੋਂ ਖਰੀਦਿਆ ਮਹਿੰਗਾ ਸਮਾਨ ਆਪਦੇ ਮਾਨਸਾ ਸ਼ਹਿਰ ਚੋਂ, ਉਹਨਾਂ ਨੂੰ ਕਹਿੰਦਾ ਸੀ ਵੀ ਮੈਨੂੰ ਮੰਗਾ ਕੇ ਦੇ ਦਿਓ, ਦੋ ਦਿਨ ਲਾ ਲਓ, ਹਫਤਾ ਲਾ ਲਓ, ਯਾਰ ਮਹੀਨਾ ਲਾ ਲਓ, ਪਰ ਮੰਗਾ ਕੇ ਤੁਸੀਂ ਦੇਣਾ, ਵੀ ਮੈਂ ਪੈਸਾ ਜਿਹੜਾ ਦੇਣਾ, ਜੀਐਸਟੀ ਭਰਨਾ ਜਾਂ ਟੈਕਸ ਭਰਨਾ, ਮੈਂ ਆਪਦੇ ਲੋਕਾਂ ਨੂੰ ਭਰਨਾ ਜਾਂ ਕਿ ਮੇਰੇ ਲੋਕਾਂ ਦਾ ਭਲਾ ਹੋ ਚੁੱਕੇ।
ਬਿਲਕੁਲ। ਇਹ ਆਪਾਂ ਦੇਖੋ ਬਹਿਸ ਆਪਾਂ ਗੱਲ ਕਰੀ ਜਾਈਏ ਸਾਰਾ ਦਿਨ ਹਨਾ, ਤਾਂ ਮੁੱਕਣੀ ਨਹੀਂ ਇਹ ਗੱਲਾਂ, ਜਿੰਨੀਆਂ ਮਰਜ਼ੀ ਕਰੀ ਜਾਓ।
ਹੂੰ
ਇਹ ਆਪਣੇ ਨਾਲੋਂ ਜ਼ਿਆਦਾ ਖੈਰ ਜਿਹੜੇ ਉਹਦੇ ਕਰੀਬੀ ਸੀ ਉਹ ਦੱਸ ਸਕਦੇ ਨੇ। ਮੈਂ ਤਾਂ ਇੱਕ ਫੈਨ ਦੇ ਤੌਰ 'ਤੇ ਗੱਲ ਕਰਦਾ ਹਮੇਸ਼ਾ ਕਿ ਮੈਂ ਆਪ ਉਹਦਾ ਬਹੁਤ ਵੱਡਾ ਫੈਨ ਹਾਂ। ਹਾਲੇ ਤੱਕ ਮੈਂ ਉਹਦੇ ਗਾਣੇ ਸੁਣਦਾ ਕਾਰ 'ਚ, ਮੇਰਾ ਸਫ਼ਰ ਨਹੀਂ ਪੂਰਾ ਹੁੰਦਾ ਜਦੋਂ ਤੱਕ ਉਹਦਾ ਕੋਈ ਇੱਕ ਅੱਧਾ ਗਾਣਾ ਜਾਂ ਇੱਦਾਂ ਦਾ ਲਾਈਨ ਵਾਈਜ਼ ਹੀ ਚੱਲਦੇ ਆ, ਫਿਰ ਇੱਕ ਸੁਣ ਲਈਏ ਤਾਂ ਉਹ ਤੋਂ ਬਾਅਦ ਕੋਈ ਕੋਈ ਹੋਰ ਸਿੰਗਰ ਸੁਣਨ ਨੂੰ ਨਹੀਂ ਜੀਅ ਕਰਦਾ।
ਹੂੰ ਜੀ ਉਹ ਨਹੀਂ ਭਰਦਾਗਾ। ਹੂੰ ਜੀ।
ਇਹ ਉਹਦੇ 'ਚ ਕਲਾ ਸੀ।